ਕਬੀਰ ਡਗਮਗ ਕਿਆ ਕਰੇ ਕਹਾ ਡੁਲਾਵੇ ਜੀਉ, ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ ਪੀਓ। ਹੇ ਕਬੀਰ, ਦੁਨਿਆਵੀ ਸੁੱਖਾਂ ਦੀ ਖਾਤਰ ਪਰਮਾਤਮਾ ਨੂੰ ਵਿਸਾਰ ਕੇ ਮਨ ਨੂੰ ਕਿਉਂ ਭਟਕਾ ਰਿਹਾ ਹੈ? ਕਿਉਂ ਜਖੋ ਤੋਖੋ ਚ ਪਿਆ ਰਹਿੰਦਾ ਹੈ? ਸਾਰਿਆਂ ਸੁੱਖਾਂ ਦਾ ਖਜ਼ਾਨਾ ਮਾਲਕ ਅਤੇ ਉਸ ਦਾ ਨਾਮ ਆਤਮ ਜੀਵਨ ਦੇਣ ਵਾਲਾ ਨਾਮ ਜਲ ਹੈ, ਇਸ ਦਾ ਅੰਮ੍ਰਿਤ ਪਾਨ ਕਰਦਾ ਰਹਿ। ਮੈਲਾ ਹਰ ਕੇ ਨਾਮ ਬਿਨ ਜੀਉ, ਤਿਨ ਪ੍ਰਭੂ ਸਾਚੇ ਆਪ ਭੁਲਾਇਆ, ਬਿਖੇ ਠਗੌਰੀ ਪੀਓ। ਰਹਾਉ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵ ਵਿਕਾਰਾਂ ਨਾਲ ਭਰਿਆ ਰਹਿੰਦਾ ਹੈ, ਪਰ ਜੀਵ ਦੇ ਵਸ ਉਹ ਸਦਾ ਥਿਰ ਪ੍ਰਭੂ ਨੇ ਆਪ ਹੀ ਇਸ ਨੂੰ ਕਿਰਾਇਆ ਪਾਇਆ ਹੋਇਆ ਹੈ ਕਿ ਵਿਸ਼ਿਆਂ ਦੀ ਠੱਗ ਬੂਟੀ ਘੋਟ ਘੋਟ ਕੇ ਪੀਂਦਾ ਰਹੋ। ਚੰਦਨ ਲੇਪ ਹੋਤ ਦੇਹ ਕੋ ਸੁਖ ਗਰਧਬ ਭਸਮ ਪ ਸੰਗੀਤ, ਅੰਮ੍ਰਿਤ ਸੰਗ ਨਾਹਿ ਰੁਚ ਆਵਤ ਬਿਖੇ ਠਗੌਰੀ ਪ੍ਰੀਤ। ਖੋਤਾ ਮਿੱਟੀ ਵਿੱਚ ਹੀ ਲੇਟਣ 'ਚ ਸੁੱਖ ਸਮਝਦਾ ਹੈ, ਭਾਵੇਂ ਉਹਦੇ ਸਰੀਰ ਉੱਤੇ ਚੰਦਨ ਦਾ ਲੇਪ ਕਰੀਏ। ਜੀਵ ਇਹੀ ਹਾਲ ਤੇਰਾ ਹੈ, ਆਤਮ ਜੀਵਨ ਦੇਣ ਵਾਲੇ ਨਾਮ ਜਲ ਨਾਲ ਤੇਰਾ ਪਿਆਰ ਨਹੀਂ ਬਣਦਾ, ਤੂੰ ਵਿਸ਼ਿਆਂ ਦੀ ਠੱਗ ਬੂਟੀ ਨਾਲ ਪਿਆਰ ਕਰਦਾ ਰਹਿੰਦਾ ਹੈ।